ਅੱਜ ਦੀ ਵੀਡੀਓ ਵਿੱਚ ਬਈ ਚਾਰ ਨਗਾਂ ਦੀ ਵੀਡੀਓ ਬਣਾਈ ਆ, ਤੇ ਜਿਸ ਘਰ ਚੋਂ ਵੀਡੀਓ ਬਣਾਈ ਆ ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਪਿੰਡ ਗੁਰੂਸਰ, ਜ਼ਿਲ੍ਹਾ ਬਠਿੰਡਾ, ਸੀਲ ਫੂਲ ਨੇੜੇ ਭਗਤਾ ਭਾਈ ਕਾ ਸ਼ਹਿਰ ਤੇ ਜਲਾਲ ਪਿੰਡ ਵੀ ਨੇੜੇ ਹੀ ਰਹਿ ਜਾਂਦਾ। ਮੋਬਾਈਲ ਨੰਬਰ ਬੋਲਿਓ ਜੀ।
90413 ਬਾਈ 33084।
ਤੇ ਕਿਹੜਾ ਸੂਆ ਸੂੰਦੀ ਆ ਵੀਰ ਆਹ?
ਇਹ ਪਹਿਲਣ ਹੈ, ਹਜੇ ਖੀਰੀ ਹੈ ਦੰਦੋਂ।
ਦੰਦੋਂ ਖੀਰੀ, ਪਹਿਲਾ ਸੂਆ, ਦਿਨ ਕਿੰਨੇ ਲਊਗੀ ਬਾਈ?
ਦਿਨ ਇਹ ਬਸ 25 ਤਰੀਕ ਨੂੰ ਦਿਨ ਪੂਰੇ ਆ, 2 ਦਿਨ ਪਹਿਲਾਂ ਸੂਪੇ ਜਾਂ ਉੱਤੇ ਲੈ ਜੇ।
25 ਤਰੀਕ ਨੂੰ ਦਿਨ ਪੂਰੇ, ਅੱਜ 18 ਤਰੀਕ ਹੋ ਗਈ ਬਾਈ, ਤੇ ਮੰਨ ਕੇ ਜਦੋਂ 5 ਉਹ ਤੇ 2 7 ਕੁ ਦਿਨ ਪਏ ਹੈਗੇ। ਦੰਦੋਂ ਖੀਰੀ ਆ, ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਬੜਾ ਚੰਗਾ ਹੈਗਾ ਬਾਈ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਤੇ ਆਹ ਬੈੜ ਦਾ ਕਿੰਨਾ ਟਾਈਮ ਪਿਆ ਬਾਈ?
ਇਹਦਾ ਬਾਈ 1.5 ਮਹੀਨੇ ਤੋਂ ਪਲੱਸ ਹੈ।
ਕਿੰਨਾ ਕੁ ਰਿਕਾਰਡ ਆ ਤਾਜੀ ਦਾ ਵੈਸੇ, ਪਤਾ ਕੁਛ?
ਆਪਾਂ ਲੈ ਕੇ ਆਏ ਸੀ ਇਹ, ਆਪਣੇ ਕੋਲ ਦੁੱਧ ਦਾ ਤੋੜਾ ਜਿਹਾ ਸੀ, ਉਦੋਂ 12 ਕਿਲੋ ਸੀ ਬਾਈ, ਤੋਕੜ ਲੈ ਕੇ ਆਏ ਸੀ।
ਠੀਕ ਆ।
ਹੁਣ ਆਪਣੇ ਕੋਲੇ ਦੂਜਾ ਸੂਆ ਸੂੰਦੀ।
ਕੀ ਮੁੱਲ ਆ ਫਿਰ ਕੱਚੀ ਕੱਚੀ ਦਾ?
ਇਹਦਾ ਮੁੱਲ ਬਾਈ ਆਪਾਂ 70,000 ਰੁਪਇਆ ਲੈਣ ਦੇਣੀ ਹੈ।
ਠੀਕ ਆ ਬਾਈ। ਤੇ ਆਹ ਵੱਛੀ ਬਾਈ, ਇਹਦੇ ਟੀਕਾ ਭਰਾ ਤਾ ਫਿਰ?
ਹਾਂ, ਇਹਦੇ 1 ਤਰੀਕ ਨੂੰ ਭਰਾਇਆ ਵੀਰੇ।
ਦੋ ਦੰਦ ਹੋ ਗਈਆਂ।
ਹਾਂ, ਦੋ।
ਚਾਰ ਥਣ ਬਾਈ, ਦੋ ਦੰਦ, ਟੀਕਾ 1 ਤਰੀਕ ਨੂੰ ਭਰਾਇਆ, ਅੱਜ 18 ਤਰੀਕ, 18 ਕੁ ਦਿਨ ਹੋ ਗਏ। ਕੀ ਮੁੱਲ ਇਹਦਾ ਜਾਇਜ਼ ਆ ਬਾਈ?
ਇਹਦਾ ਮੁੱਲ 27,000 ਰੁਪਇਆ ਵੀਰੇ।
ਠੀਕ ਆ। ਆਹ ਵੱਛੀ ਦਾ ਮੁੱਲ ਬਾਈ?
ਇਹਦਾ 11,000 ਹੈ।
11,000 ਰੁਪਇਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਹੋ ਜਾਊਗਾ। ਮੋਬਾਈਲ ਨੰਬਰ ਦੁਬਾਰੇ ਫਿਰ ਬੋਲ ਦਿਓ।
90413 33084।
ਠੀਕ ਆ ਬਾਈ, ਧੰਨਵਾਦ।